Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਨਾਲ ਸੰਬੰਧ ਰੱਖਣ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਦੇਸ਼ ਦੀਆਂ ਦੁਨੀਆ ਦੀਆਂ ਬਹੁਤ ਸਾਰੀਆਂ ਖਬਰਾਂ ਇਹੋ ਜਿਹੀਆਂ ਜਿਨ੍ਹਾਂ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ ਤੇ ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲੀ ਤੇ ਵੱਡੀ ਖਬਰ ਇਹ ਆ ਕਿ Chandigarh Punjab ਦਾ ਨਹੀਂ ਆ। ਅਸੀਂ ਵਾਰ-ਵਾਰ ਇਹ ਗੱਲ ਸੁਣਦੇ ਹਾਂ, ਕਰਦੇ ਹਾਂ, ਸਮਝਦੇ ਹਾਂ, ਮਹਿਸੂਸ ਕਰਦੇ ਹਾਂ ਕਿ ਭਾਈ Chandigarh ਲੈ ਕੇ ਰਹਾਂਗੇ, Chandigarh Punjab ਦਾ ਹੈ, Chandigarh Punjab ਦੀ ਰਾਜਧਾਨੀ, Punjab ਦੇ ਪਿੰਡ ਉਜਾੜ ਕੇ ਬਣਾਈ ਗਈ ਹੈ, Chandigarh Punjab ਦੇ ਹਿੱਸੇ ਦੇ ਵਿੱਚ ਆਉਣਾ ਚਾਹੀਦਾ, ਸੰਘਰਸ਼ ਕਰਾਂਗੇ, ਆਹ ਕਰਾਂਗੇ, ਉਹ ਕਰਾਂਗੇ। ਪਰ ਹੁਣ ਪ੍ਰੋਫੈਸਰ ਜਗਮੋਹਨ ਸਿੰਘ ਰਾਜੂ, ਜਿਹੜੇ ਕਿ ਸਾਬਕਾ IAS ਅਧਿਕਾਰੀ ਆ, ਉਹਨਾਂ ਦੇ ਵੱਲੋਂ ਪਾਈ ਗਈ ਇੱਕ RTI ਦੇ ਵਿੱਚ ਖੁਲਾਸਾ ਹੋਇਆ ਇਸ ਗੱਲ ਦਾ ਕਿ Punjab ਦੀ ਸਰਕਾਰ ਕੋਲ ਕੋਈ ਨੋਟੀਫਿਕੇਸ਼ਨ ਨਹੀਂ ਹੈ ਕਿ Chandigarh ਸਾਨੂੰ ਦਿੱਤਾ ਗਿਆ ਜਾਂ ਸਾਡੀ ਰਾਜਧਾਨੀ ਆ। ਨਾ ਕੋਈ ਕਾਗਜ਼ ਪੱਤਰ ਆ, ਨਾ ਕੋਈ ਫਾਈਲ ਆ, ਕੋਈ ਡਾਕੂਮੈਂਟ ਨਹੀਂ ਆ, ਕੋਈ ਦਸਤਾਵੇਜ਼ ਨਹੀਂ ਆ ਜਿਹਦੇ ਰਾਹੀਂ ਇਹ ਪਤਾ ਲੱਗੇ ਕਿ Chandigarh Punjab ਦੀ ਰਾਜਧਾਨੀ ਹੈ। ਆਪਾਂ ਸਾਰੇ ਜਾਣਦੇ ਕਿ Chandigarh ਦੇ ਉੱਤੇ ਗਾਣੇ ਵੀ ਆ ਗਏ, Chandigarh ਤੇ ਫਿਲਮਾਂ ਵੀ ਬਣ ਗਈਆਂ, Chandigarh ਦੇ ਵਿੱਚ ਲੋਕ ਵੀ ਰਹਿਣ ਲੱਗ ਪਏ, Chandigarh Punjab ਦਾ ਹੈ। ਇਹ ਵਾਰ-ਵਾਰ ਅਸੀਂ ਸਾਰੇ ਗੱਲ ਕਹਿੰਦੇ ਆ, ਪਰ ਜੇਕਰ ਇਸ RTI ਦੇ ਵਿੱਚ ਜੋ ਦਿੱਤੀ ਗਈ ਜਾਣਕਾਰੀ ਉਹਦੇ ਉੱਤੇ ਯਕੀਨ ਕੀਤਾ ਜਾਵੇ ਤਾਂ Punjab ਦੀ ਸਰਕਾਰ ਦੇ ਕੋਲੇ, ਸੰਬੰਧਿਤ ਮਹਿਕਮੇ ਦੇ ਕੋਲੇ ਕੋਈ ਵੀ ਐਸਾ ਦਸਤਾਵੇਜ਼ ਨਹੀਂ ਹੈ ਜਿਹੜਾ ਇਹ ਦਰਸਾਉਂਦਾ ਹੋਵੇ ਕਿ Chandigarh Punjab ਦੀ ਰਾਜਧਾਨੀ ਹੈ। ਤੇ ਜੇਕਰ Chandigarh Punjab ਦੀ ਰਾਜਧਾਨੀ ਨਹੀਂ ਹੈ, ਜੇਕਰ Chandigarh Punjab ਦੀ ਰਾਜਧਾਨੀ ਹੋਣ ਬਾਰੇ ਕੋਈ ਦਸਤਾਵੇਜ਼ ਨਹੀਂ ਹੈ, ਤਾਂ ਇਹਦਾ ਮਤਲਬ ਇਹ ਹੈ ਕਿ ਹੁਣ ਤੱਕ ਅਸੀਂ ਐਵੇਂ ਹੀ ਪੜ੍ਹਦੇ ਰਹੇ ਕਿ ਭਾਈ ਦਿੱਲੀ Bharat ਦੀ ਰਾਜਧਾਨੀ ਤੇ Chandigarh Punjab ਦੀ ਰਾਜਧਾਨੀ। ਇਹਦਾ ਮਤਲਬ ਹੁਣ ਤੱਕ ਅਸੀਂ ਐਵੇਂ ਹੀ Chandigarh ਲਈ ਮੋਰਚੇ ਲਾਉਂਦੇ ਰਹੇ। ਇਹਦਾ ਮਤਲਬ ਇਹ ਹੈ ਕਿ ਹੁਣ ਤੱਕ ਅਸੀਂ ਐਵੇਂ ਹੀ Chandigarh ਦੇ ਨਾਂ ਦੇ ਉੱਤੇ ਸਿਆਸਤ ਕਰਦੇ ਰਹੇ ਤੇ Chandigarh ਤੇ Punjabi ਬੋਲਦੇ ਇਲਾਕੇ ਵਾਪਸ ਲੈ ਕੇ ਛੱਡਾਂਗੇ, ਆਹ ਗੱਲਾਂ ਕਰਦੇ ਰਹੇ। ਕਿਸੇ ਵੀ ਸਿਆਸੀ ਪਾਰਟੀ ਦੇ ਆਗੂ ਦੇ ਵੱਲੋਂ ਹਾਲੇ ਤੱਕ ਇਸ ਨੋਟੀਫਿਕੇਸ਼ਨ ਬਾਰੇ ਕੋਈ ਜਾਣਕਾਰੀ ਕਦੇ ਦਿੱਤੀ ਨਹੀਂ ਗਈ ਕਿ ਸਾਡੇ ਕੋਲੇ ਭਾਈ ਉਹ ਨੋਟੀਫਿਕੇਸ਼ਨ ਆ ਜਿਹੜੇ ਨੋਟੀਫਿਕੇਸ਼ਨ ਦੇ ਵਿੱਚ ਜ਼ਿਕਰ ਕੀਤਾ ਗਿਆ ਹੋਵੇ ਕਿ Chandigarh Punjab ਦੀ ਰਾਜਧਾਨੀ ਹੈ। ਕੋਈ ਨਾ ਕੋਈ ਤਾਂ ਤੁਹਾਡੇ ਕੋਲੇ ਦਸਤਾਵੇਜ਼ ਹੁੰਦਾ, ਕਿਸੇ ਨਾ ਕਿਸੇ ਦੇ ਦਸਤਖਤ ਤਾਂ ਹੁੰਦੇ ਆ, ਕੋਈ ਨਾ ਕੋਈ ਤਾਂ ਡਾਕੂਮੈਂਟ ਤੁਹਾਡੇ ਕੋਲ ਹੁੰਦਾ। ਜੇਕਰ ਸੂਬੇ ਦੀ ਸਰਕਾਰ ਕੋਲੇ ਇਹ ਸਭ ਕੁਝ ਹੈ ਜਾਂ ਕਿਸੇ ਕੋਲੇ ਕੋਈ ਮੰਤਰੀ ਸੰਤਰੀ ਦੇ ਕੋਲੇ ਕੋਈ ਪੁਰਾਣਾ ਦਸਤਾਵੇਜ਼ ਪਿਆ, ਉਹਨੂੰ ਇਸ ਵੇਲੇ ਸਾਹਮਣੇ ਲਿਆ ਕੇ Punjab ਦੇ ਲੋਕਾਂ ਦੀ ਸ਼ੰਕਾ ਨਿਵਰਤੀ ਕਰਨੀ ਚਾਹੀਦੀ ਆ ਕਿ ਭਾਈ ਐਵੇਂ ਨਾ ਡਰੋ, ਐਵੇਂ ਨਾ ਸ਼ੱਕ ਦੇ ਵਿੱਚ ਰਹੋ, ਐਵੇਂ ਨਾ ਤੁਸੀਂ ਇਸ ਗੱਲ ਦੀ ਅਫਵਾਹ ਬਣਾਓ, ਆਹ ਮੇਰੇ ਕੋਲੇ ਦਸਤਾਵੇਜ਼ ਆ, ਆਹ ਮੇਰੇ ਕੋਲੇ ਸਾਰਾ ਸਮਾਨ ਹੈ। ਸੋ ਪ੍ਰੋਫੈਸਰ ਜਗਮੋਹਨ ਸਿੰਘ ਰਾਜੂ ਨੂੰ ਜਿਹੜੀ RTI ਦੇ ਰਾਹੀਂ ਜਾਣਕਾਰੀ ਮਿਲੀ ਆ, ਇਹਦੇ ਬਾਬਤ ਆਉਂਦੇ ਸਮੇਂ ਦੇ ਵਿੱਚ ਕੀ ਰਾਜਨੀਤੀ ਹੋਊਗੀ, ਕੀ ਬਣੂਗਾ, ਕੀ ਨਹੀਂ ਬਣੂਗਾ, ਇਹ ਵਕਤ ਦੱਸੂਗਾ। ਪਰ ਆਪਣੇ ਆਪ ਦੇ ਵਿੱਚ ਮੈਂ ਵੀ ਹੈਰਾਨ ਜ਼ਰੂਰ ਹੋਇਆ ਕਿ ਯਾਰ ਤਾਂ Chandigarh ਤਾਂ Punjab ਦੀ ਰਾਜਧਾਨੀ ਹੀ ਨਹੀਂ ਆ, ਇਹਦਾ ਮਤਲਬ ਤਾਂ ਕਬਜ਼ੇ ਦੀ ਜ਼ਮੀਨ ਵਾਂਗੂ ਆਪਾਂ ਉਹਦੇ ਤੇ ਹੱਕ ਜਮਾਈ ਜਾਂਦੇ ਆ, ਪਰ ਸਾਡੇ ਕੋਲੇ ਤਾਂ ਕੁਝ ਹੈ ਹੀ ਨਹੀਂਗਾ। ਅਸੀਂ ਤਾਂ ਸ਼ਾਮਲਾਟ ਦੀ ਜ਼ਮੀਨ ਵਾਂਗੂ ਉਹ ਕਹਿੰਦੇ ਵੀ ਇਹ ਸਾਡੀ ਹੈ, ਸਾਡੀ ਹੈ, ਸਾਡੀ ਆ, ਪਰ ਉਹ ਤਾਂ ਕਾਗਜ਼ਾਂ ਦੇ ਵਿੱਚ ਸਾਡੀ ਰਾਜਧਾਨੀ ਹੈ ਹੀ ਨਹੀਂ ਹਾਲ ਦੀ ਘੜੀ। ਅਗਲੀ ਜਿਹੜੀ ਜਾਣਕਾਰੀ ਆ ਉਹ ਵੀ ਚੰਡੀਗੜ੍ਹ ਦੇ ਬਾਰੇ ਹੀ ਆ, ਕਿਉਂਕਿ ਚੰਡੀਗੜ੍ਹ ਦੇ ਵਿੱਚ Punjab ਵਿਧਾਨ ਸਭਾ ਦੀ ਨਵੀਂ ਇਮਾਰਤ ਦੇ ਨਿਰਮਾਣ ਵਾਸਤੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਤੇ Punjab ਦੇ ਵੱਲੋਂ ਇਹਦੇ ਉੱਤੇ ਸਖਤ ਪ੍ਰਤੀਕਿਰਿਆ ਦਿੱਤੀ ਗਈ ਆ। ਕੇਂਦਰੀ ਵਾਤਾਵਰਣ ਮਹਿਕਮੇ ਨੇ NOC ਜਾਰੀ ਕੀਤੀ ਆ ਤੇ ਬਦਲੇ ਦੇ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਨੂੰ ਪੰਚਕੂਲਾ ਦੇ ਵਿੱਚ ਜ਼ਮੀਨ ਦੇਣ ਦੀ ਗੱਲ ਕੀਤੀ ਗਈ ਹੈ 12 ਏਕੜ। ਜਾਣਕਾਰੀ ਇਹ ਪ੍ਰਾਪਤ ਹੋਈ ਹੈ ਕਿ ਚੰਡੀਗੜ੍ਹ ਦੇ ਵਿੱਚ ਹਰਿਆਣਾ ਵਿਧਾਨ ਸਭਾ ਦੀ ਨਵੀਂ ਇਮਾਰਤ ਦੀ ਉਸਾਰੀ ਵਾਸਤੇ ਕੇਂਦਰ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਤਾ। ਇਹਦੇ ਤੋਂ ਬਾਅਦ Punjab ਸਰਕਾਰ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਦੇ ਵੱਖ-ਵੱਖ ਸਿਆਸੀ ਆਗੂਆਂ ਨੇ ਸਖਤ ਪ੍ਰਤੀਕਰਮ ਦਿੱਤਾ। ਜੁਲਾਈ 2022 ਦੇ ਵਿੱਚ ਜੈਪੁਰ ਦੇ ਵਿੱਚ ਉੱਤਰੀ ਖੇਤਰ ਕੌਂਸਲ ਦੀ ਮੀਟਿੰਗ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਹਰਿਆਣਾ ਵਿਧਾਨ ਸਭਾ ਦੀ ਨਵੀਂ ਇਮਾਰਤ ਲਈ ਚੰਡੀਗੜ੍ਹ ਦੇ ਵਿੱਚ ਜ਼ਮੀਨ ਦੇਣ ਦੇ ਪ੍ਰਸਤਾਵ ਨੂੰ ਮਨਜ਼ੂਰੀ ਦਿੱਤੀ ਸੀ, ਜਿਸ ਦੇ ਚੱਲਦਿਆਂ ਹੁਣ ਨਵੀਂ ਵਿਧਾਨ ਸਭਾ ਦੇ ਲਈ ਚੰਡੀਗੜ੍ਹ ਵੱਲੋਂ ਰੇਲਵੇ ਸਟੇਸ਼ਨ ਤੋਂ IT park ਨੂੰ ਜਾਣ ਵਾਲੀ ਸੜਕ ਨੇੜੇ 10 ਏਕੜ ਜ਼ਮੀਨ ਦਿੱਤੀ ਜਾ ਰਹੀ ਹੈ। ਇਹਦੇ ਬਦਲੇ ਦੇ ਵਿੱਚ ਹਰਿਆਣਾ ਤੋਂ 12 ਏਕੜ ਜ਼ਮੀਨ ਲਈ ਜਾਵੇਗੀ। ਮਨਸਾ ਦੇਵੀ ਕੰਪਲੈਕਸ ਨੇੜੇ 12 ਏਕੜ ਜ਼ਮੀਨ ਈਕੋ ਸੰਵੇਦਨਸ਼ੀਲ ਜ਼ੋਨ ਦੇ ਵਿੱਚ ਆਉਂਦੀ ਹੈ। ਇਹਦੇ ਉੱਤੇ ਕੇਂਦਰ ਸਰਕਾਰ ਦੇ ਵਾਤਾਵਰਣ ਵਿਭਾਗ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਬਦਲਾਅ ਕੀਤਾ। ਇਹਦੇ ਤਹਿਤ ਹੁਣ ਜ਼ਮੀਨ ਅਲਾਟ ਕਰਨ ਦੇ ਵਿੱਚ ਆਈ ਰੁਕਾਵਟ ਨੂੰ ਦੂਰ ਕਰ ਦਿੱਤਾ ਗਿਆ। ਹੁਣ ਇਹ ਜ਼ਮੀਨ ਪ੍ਰਸ਼ਾਸਨ ਨੂੰ ਆਸਾਨੀ ਨਾਲ ਟਰਾਂਸਫਰ ਕੀਤੀ ਜਾ ਸਕਦੀ ਹੈ ਤੇ ਪ੍ਰਸ਼ਾਸਨ ਰੇਲਵੇ ਸਟੇਸ਼ਨ ਨੇੜੇ ਵਿਧਾਨ ਸਭਾ ਦੀ ਜ਼ਮੀਨ ਵੀ ਹਰਿਆਣਾ ਸਰਕਾਰ ਨੂੰ ਟਰਾਂਸਫਰ ਕਰ ਦੇਵੇਗਾ। ਕਹਿਣ ਦਾ ਭਾਵ ਇਹ ਹੈ ਕਿ ਹੁਣ ਚੰਡੀਗੜ੍ਹ ਦੇ ਵਿੱਚ Punjab ਵਿਧਾਨ ਸਭਾ ਤਾਂ ਹੈ ਹੀ, ਚੰਡੀਗੜ੍ਹ ਦੇ ਵਿੱਚ ਹਰਿਆਣਾ ਵਿਧਾਨ ਸਭਾ ਵੱਖਰੀ ਬਣੇਗੀ 10 ਏਕੜ ਦੇ ਵਿੱਚ। ਇਹਦੇ ਉੱਤੇ ਵੱਖ-ਵੱਖ ਸਿਆਸੀ ਪਾਰਟੀਆਂ ਨੇ, Punjab ਦੀਆਂ ਸਿਆਸੀ ਪਾਰਟੀਆਂ ਨੇ ਆਪਣਾ ਇਤਰਾਜ਼ ਜ਼ਾਹਰ ਕੀਤਾ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ, ਜਦੋਂ ਚੰਡੀਗੜ੍ਹ Punjab ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਤਾਂ ਫਿਰ ਇਹਦੇ ਵਿੱਚ ਹਰਿਆਣੇ ਦੀ ਦਖਲ ਅੰਦਾਜ਼ੀ ਕਿਉਂ ਆ? ਹਰਿਆਣੇ ਨੂੰ ਚੰਡੀਗੜ੍ਹ ਦੇ ਵਿੱਚ ਵੱਖਰੀ ਵਿਧਾਨ ਸਭਾ ਲਈ ਜ਼ਮੀਨ ਕਿਉਂ ਦਿੱਤੀ ਗਈ ਹੈ? ਜੇ ਹਰਿਆਣੇ ਨੇ ਵਿਧਾਨ ਸਭਾ ਵੱਖਰੀ ਬਣਾਉਣੀ ਆ ਜਾਂ ਕੇਂਦਰ ਦੀ ਸਰਕਾਰ ਚਾਹੁੰਦੀ ਆ ਕਿ ਵੱਖਰੀ ਬਣੇ, ਤਾਂ ਇਹਨਾਂ ਨੂੰ ਤੁਸੀਂ ਪੰਚਕੂਲਾ ਵਿੱਚ ਜ਼ਮੀਨ ਅਲਾਟ ਕਰ ਦਿਓ, ਹਰਿਆਣੇ ਦੇ ਕਿਸੇ ਹੋਰ ਸ਼ਹਿਰ ਦੇ ਵਿੱਚ ਕਰ ਦਿਓ, ਚੰਡੀਗੜ੍ਹ ਦੇ ਵਿੱਚ ਹੀ ਕਿਉਂ? ਉਧਰ ਪਤਾ ਲੱਗਾ ਜੀ ਕਿ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ Punjab ਦੇ ਅਧਿਕਾਰਾਂ ਨੂੰ ਖਤਮ ਕੀਤਾ ਜਾ ਰਿਹਾ, ਕਿਉਂਕਿ Punjab ਹੱਕ ਪ੍ਰਗਟਾਉਂਦਾ, ਹੱਕ ਜਤਾਉਂਦਾ ਕਿ ਭਾਈ ਚੰਡੀਗੜ੍ਹ ਸਾਡਾ, ਪਰ ਹੌਲੀ-ਹੌਲੀ ਸਾਡੇ ਕੋਲੋਂ ਹੱਕ ਸਾਰੇ ਖੋਏ ਜਾ ਰਹੇ ਆ। ਉਧਰ ਪਤਾ ਲੱਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਡਾਕਟਰ daljitsinghcheema ਨੇ ਕਿਹਾ ਇਹ Punjab ਦੇ ਲੋਕਾਂ ਨਾਲ ਵੱਡੀ ਬੇਇਨਸਾਫੀ ਆ। ਬੀਬੀ ਰਜਿੰਦਰ ਕੌਰ ਭੱਠਲ ਤੋਂ ਲੈ ਕੇ ਸਾਰੀਆਂ ਹੀ ਸਿਆਸੀ ਪਾਰਟੀਆਂ ਬੀਜੇਪੀ ਤੋਂ ਛੁੱਟ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਇਹ ਧੋਖਾ ਤੇ ਧੱਕਾ, ਕੇਂਦਰ ਦੀ ਸਰਕਾਰ ਹੌਲੀ-ਹੌਲੀ Punjab ਦਾ ਹੱਕ ਘਟਾਈ ਜਾਂਦੀ ਹੈ, ਹਰਿਆਣੇ ਦਾ ਹੱਕ ਵਧਾਈ ਜਾਂਦੀ ਹੈ ਤੇ ਇਹ ਗੱਲ ਨੂੰ ਉਹ ਕਹਿੰਦੇ ਜੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਉਸ ਤੋਂ ਅਗਲੀ ਜਾਣਕਾਰੀ ਇਹ ਆ, ਲੰਘੇ ਕੱਲ੍ਹ Sukhbir Singh Badal ਦੇ ਪੈਰ ਦੇ ਵਿੱਚ ਫ੍ਰੈਕਚਰ ਹੋ ਗਿਆ।
ਲੰਘੇ ਕੱਲ ਸੁਖਬੀਰ ਸਿੰਘ ਬਾਦਲ ਦੀਆਂ ਵੀਲ ਚੇਅਰ ਦੇ ਉੱਤੇ ਬੈਠਿਆਂ ਦੀਆਂ ਫੋਟੋ ਦੇਖੀਆਂ। ਮੈਂ ਇਕੱਲੇ ਨੇ ਨਹੀਂ, ਬਹੁਤ ਸਾਰੇ Punjabi ਭੈਣਾਂ ਵੀਰਾਂ ਨੇ ਦੇਖੀਆਂ ਹੋਣੀਆਂ। ਗੱਲ ਕੀ ਬਣੀ, ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਉਹਨਾਂ ਦੇ ਪੈਰ ਦੇ ਉੱਤੇ ਸੱਟ ਲੱਗੀ? ਕੀ ਪੈਰ ਦੇ ਉੱਤੇ ਵੱਡੀ ਸੱਟ ਲੱਗੀ ਆ? ਉਹਨਾਂ ਦੇ ਪਲਾਸਟਰ ਲੱਗਾ ਵੀ ਦੇਖਿਆ, ਵੀਲ ਚੇਅਰ ਦੇ ਉੱਤੇ ਉਹ ਅਕਾਲ ਤਖਤ ਸਾਹਿਬ ਪਹੁੰਚੇ ਆ। ਕਾਰਨ ਕੀ ਬਣ ਗਿਆ, ਭਾਣਾ ਕੀ ਵਾਪਰ ਗਿਆ? ਇਹਨਾਂ ਖਬਰਾਂ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ। ਜਾਣਕਾਰੀ ਅਸਲ ਦੇ ਵਿੱਚ ਇਹ ਆ ਕਿ ਸੁਖਬੀਰ ਸਿੰਘ ਬਾਦਲ ਲੰਘੇ ਕੱਲ ਅਕਾਲ ਤਖਤ ਸਾਹਿਬ ਪਹੁੰਚੇ ਸੀ। ਉੱਥੇ ਪਹਿਲਾਂ ਖਬਰ ਆਈ ਕਿ ਇਹਨਾਂ ਦੇ ਪੈਰ ਦਾ ਠੇਡਾ ਵੱਜ ਗਿਆ, ਅੰਗੂਠਾ ਟੁੱਟ ਗਿਆ ਪੈਰ ਦਾ। ਫਿਰ ਇਹਨਾਂ ਦਾ ਉੱਥੇ ਪਲਾਸਟਰ ਲਵਾਇਆ ਗਿਆ ਤੇ ਫਿਰ ਉਸ ਤੋਂ ਬਾਅਦ ਇਹ ਅਕਾਲ ਤਖਤ ਸਾਹਿਬ ਸਕੱਤਰਤ ਪਹੁੰਚੇ ਆ। ਪਰ ਉਸ ਤੋਂ ਬਾਅਦ ਜਾਣਕਾਰੀ ਆਈ ਕਿ ਇਹ ਜਿਹੜੀ ਕੁਰਸੀ ਤੇ ਬੈਠੇ ਸੀ, ਰਿਵਾਲਵਿੰਗ ਕੁਰਸੀ ਦੇ ਉੱਤੇ ਘੁੰਮਣ ਵਾਲੀ ਤੇ, ਉਹ ਕਹਿੰਦੇ ਵੀ ਟੁੱਟ ਗਈ, ਉਹਦੇ ਇੱਕ ਪਾਸੇ ਭਾਰ ਜ਼ਿਆਦਾ ਆਇਆ ਜਿਹਦੇ ਕਰਕੇ ਇਹ ਡਿੱਗ ਪਏ ਤੇ ਫਿਰ ਇਹਨਾਂ ਦੇ ਪੈਰ ਦੇ ਉੱਤੇ ਫ੍ਰੈਕਚਰ ਆ ਗਿਆ। ਫਿਰ ਹਸਪਤਾਲ ਲੈ ਕੇ ਗਏ, ਇਹਨਾਂ ਨੂੰ ਪਤਾ ਲੱਗਾ ਜੀ ਉੱਥੇ ਪਲਾਸਟਰ ਲਵਾਇਆ ਗਿਆ ਤੇ ਫਿਰ ਇਹਨਾਂ ਨੇ ਅਕਾਲ ਤਖਤ ਸਕੱਤਰਤ ਦੇ ਉੱਤੇ ਆਪਣੀ ਇੱਕ ਅਰਜ਼ੀ, ਆਪਣੀ ਇੱਕ ਜੋੜੜੀ ਦਿੱਤੀ ਆ। ਉਹਦੇ ਵਿੱਚ ਇਹ ਗੱਲ ਕਹੀ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਿ 2.5 ਮਹੀਨੇ ਹੋ ਗਏ ਆ, ਇਸ ਤੋਂ ਵੀ ਵੱਧ ਸਮਾਂ ਹੋ ਗਿਆ ਜਦੋਂ ਜਥੇਦਾਰ ਸਾਹਿਬ ਨੇ ਮੈਨੂੰ ਤਨਖਾਹੀਆ ਕਰਾਰ ਦਿੱਤਾ ਸੀ, ਪਰ ਹਾਲੇ ਤੱਕ ਮੈਨੂੰ ਤਨਖਾਹ ਲਾਈ ਨਹੀਂ ਗਈ। ਕਿਰਪਾ ਕਰਕੇ ਜੋ ਵੀ ਤਨਖਾਹ ਲਾਉਣੀ ਆ ਮੈਨੂੰ ਉਹ ਜਲਦ ਲਾ ਦਿੱਤੀ ਜਾਵੇ ਤਾਂ ਜੋ ਮੈਂ ਗੁਰੂ ਦੇ ਨਿਮਾਣੇ ਸਿੱਖ ਹੋਣ ਦੇ ਨਾਤੇ ਤੇ ਮੈਂ ਆਪਣੀ ਉਸ ਤਨਖਾਹ ਨੂੰ ਜਿਹੜੇ ਭੁਗਤ ਕੇ ਤੇ ਫਿਰ ਆਪਣੀਆਂ ਸਿਆਸੀ ਸਰਗਰਮੀਆਂ ਦੇ ਵਿੱਚ ਜੁਟ ਸਕਾਂ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਇਸ ਵੇਲੇ ਜ਼ਰੂਰਤ ਹੈ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ। ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਕਈ ਲੋਕਾਂ ਵੱਲੋਂ ਸਾਜ਼ਿਸ਼ਾਂ ਕੀਤੀਆਂ ਗਈਆਂ। ਜਥੇਦਾਰ ਸਾਹਿਬ ਨੂੰ ਬੇਨਤੀ ਹੈ ਕਿ ਕੁਝ ਵੀ ਤਨਖਾਹ ਲਾਓ, ਕਿਸੇ ਵੀ ਤਰ੍ਹਾਂ ਦਾ ਤੁਸੀਂ ਜੋ ਵੀ ਫੈਸਲਾ ਲੈਣਾ ਉਹ ਲਓ, ਪਰ ਉਹ ਜਲਦੀ ਲੈ ਲਵੋ, ਕਿਉਂਕਿ ਇੰਨਾ ਲੰਮਾ ਸਮਾਂ ਹੋ ਗਿਆ ਇਹ ਫੈਸਲਾ ਨਾ ਹੋਣ ਕਰਕੇ ਹੀ ਅਸੀਂ ਹੁਣ ਤੱਕ ਸਿਰਫ ਤੇ ਸਿਰਫ ਉਡੀਕ ਕਰ ਰਹੇ ਹਾਂ ਕਿ ਜਦੋਂ ਅਕਾਲੀ ਦਲ ਦੇ ਲਈ ਸਰਗਰਮੀ ਫੜਨੀ ਆ ਤਾਂ ਫਿਰ ਉਹ ਤਨਖਾਹ ਦੀ ਪੂਰਤੀ ਤੋਂ ਬਾਅਦ ਫੜਨੀ ਆ। ਉਹਨਾਂ ਨੇ ਕਿਹਾ ਜੀ ਕਿ ਐਤਕੀ ਅਸੀਂ 4 ਸੀਟਾਂ ਦੀਆਂ ਚੋਣਾਂ ਵੀ ਨਹੀਂ ਲੜ ਰਹੇ, ਇਸ ਕਰਕੇ ਕਿਰਪਾ ਕਰਕੇ ਜਲਦ ਤੋਂ ਜਲਦ ਉਹਨਾਂ ਨੂੰ ਇਹ ਤਨਖਾਹ ਜਾਰੀ ਕੀਤੀ ਜਾਵੇ। ਉਸ ਤੋਂ ਅਗਲੀ ਗੱਲ ਇਹ ਆ, ਗਿਆਨੀ ਹਰਪ੍ਰੀਤ ਸਿੰਘ ਜਿਹੜੇ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹਨਾਂ ਦੇ ਵੱਲੋਂ ਲੰਘੇ ਕੱਲ ਪਤਾ ਲੱਗਾ ਕਿ ਮਹੱਤਵਪੂਰਨ ਗੱਲ ਕੀਤੀ ਗਈ ਹੈ। ਉਹਨਾਂ ਨੇ ਜ਼ੈਡ ਸ਼੍ਰੇਣੀ ਦੀ ਸਿਕਿਉਰਿਟੀ ਜਿਹੜੀ ਉਹਨਾਂ ਦੀ, ਉਹ ਤਾਂ ਵਾਪਸ ਕਰਨ ਦੀ ਅਰਜ਼ੀ ਪਹਿਲਾਂ ਹੀ ਕੇਂਦਰ ਨੂੰ ਭੇਜ ਦਿੱਤੀ ਸੀ, ਪਰ ਹੁਣ ਕੇਂਦਰ ਨੇ ਉਹਨਾਂ ਦੀ ਇਸ ਸਿਕਿਉਰਿਟੀ ਨੂੰ ਵਾਪਸ ਲੈ ਲਿਆ। ਤੁਹਾਨੂੰ ਯਾਦ ਹੋਣਾ ਕੁਝ ਕੁ ਹਫ਼ਤੇ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਗੱਲ ਕਹੀ ਸੀ ਕਿ ਮੈਨੂੰ ਕੇਂਦਰ ਦੀ ਸਿਕਿਉਰਿਟੀ ਨਹੀਂ ਚਾਹੀਦੀ। 2 ਸਾਲ ਪਹਿਲਾਂ ਉਹਨਾਂ ਨੂੰ ਜ਼ੈਡ ਸਿਕਿਉਰਿਟੀ ਮਿਲੀ ਸੀ, ਉਹਦੇ ਵਿੱਚ ਕੇਂਦਰ ਦੇ ਪੁਲਿਸ ਮੁਲਾਜ਼ਮ, ਕੇਂਦਰ ਦੇ ਸੁਰੱਖਿਆ ਮੁਲਾਜ਼ਮ ਹੁੰਦੇ ਆ। ਪਰ ਜਦੋਂ ਇਸ ਗੱਲ ਦੀ ਚਰਚਾ ਚੱਲੀ ਕਿ ਭਾਈ ਬੀਜੇਪੀ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਦੀਆਂ ਤਾਰਾਂ ਜੁੜੀਆਂ ਨੇ, ਇਸੇ ਕਰਕੇ ਉਹਨਾਂ ਦੇ ਵੱਲੋਂ ਇਹ ਸਿਕਿਉਰਿਟੀ ਦਿੱਤੀ ਗਈ ਆ, ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੀ ਉਹ ਸਿਕਿਉਰਿਟੀ ਵਾਪਸ ਭੇਜ ਦਿੱਤੀ, ਵਾਪਸ ਭੇਜਣ ਦੀ ਗੱਲ ਕੀਤੀ ਤੇ ਹੁਣ ਉਹ ਵਾਪਸ ਲੈ ਲਈ ਗਈ ਆ। ਹੁਣ ਗਿਆਨੀ ਹਰਪ੍ਰੀਤ ਸਿੰਘ ਦੀ ਸਿਕਿਉਰਿਟੀ ਦੇ ਵਿੱਚ Punjab ਪੁਲਿਸ ਦੇ ਮੁਲਾਜ਼ਮ ਹੋਣਗੇ, ਕੇਂਦਰੀ ਮੁਲਾਜ਼ਮ ਨਹੀਂ ਹੋਣਗੇ, ਉਹ ਆਪਣੇ ਤਰੀਕੇ ਨਾਲ ਚੱਲਣਗੇ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਨਿੱਕੇ ਜਿਹੇ ਘਰ ਦੇ ਵਿੱਚ ਰਹਿਣ ਨੂੰ ਤਿਆਰ ਹਾਂ ਤੇ ਮੈਂ ਕਿਸੇ ਦੇ ਕੋਲੋਂ ਗੱਲ ਅਖਵਾਉਣ ਦੇ ਲਈ ਨਹੀਂ ਮੈਂ ਸਾਫ਼ ਸੁਥਰੇ ਜੀਵਨ ਨੂੰ ਬਤੀਤ ਕਰਨਾ ਚਾਹੁੰਦਾ ਤੇ ਮੈਨੂੰ ਕੋਈ ਸਿਆਸੀ ਪਾਰਟੀ ਨਹੀਂ ਚਾਹੀਦੀ। ਉਸ ਤੋਂ ਅਗਲੀ ਗੱਲ ਇਹ ਆ ਵੀ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਆਮ ਆਦਮੀ ਕਲੀਨਿਕਾਂ ਦੀ ਮਸ਼ਹੂਰੀ ਵਾਸਤੇ ਸਰਕਾਰ ਨੇ 100 ਕਰੋੜ ਰੁਪਏ ਤੋਂ ਵੱਧ ਖਰਚ ਕਰ ਦਿੱਤੇ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਹੁਣ ਇਹ ਗੱਲ ਕਹੀ ਜਾ ਰਹੀ ਹੈ ਕਿ ਆਮ ਆਦਮੀ ਕਲੀਨਿਕਾਂ ਦੇ ਨਾਂ ਬਦਲਾਂਗੇ, ਪਰ ਪਹਿਲਾਂ ਇਹਨਾਂ ਆਮ ਆਦਮੀ ਕਲੀਨਿਕਾਂ ਦੀ ਮਸ਼ਹੂਰੀ ਦੇ ਉੱਤੇ, ਰਾਜ ਪੱਧਰੀ ਸਮਾਗਮਾਂ ਦੇ ਉੱਤੇ, ਮੁੱਖ ਮੰਤਰੀ ਦੀਆਂ ਫੋਟੋਆਂ ਵਾਲੇ ਬੋਰਡਾਂ ਦੇ ਉੱਤੇ ਫਜ਼ੂਲ ਖਰਚੀ ਕੀਤੀ ਗਈ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸੂਬੇ ਦੇ ਉੱਤੇ ਚੜ੍ਹੇ 3,74,000 ਕਰੋੜ ਦੇ ਕਰਜ਼ੇ ਨੂੰ ਲਾਹੁਣ ਦੀ ਥਾਂ ਸੂਬਾ ਸਰਕਾਰ ਦੇ ਵੱਲੋਂ ਨਿੱਜੀ ਹਿੱਤਾਂ ਦੇ ਲਈ Punjab ਦੇ ਖਜ਼ਾਨੇ ਦੀ ਫਜ਼ੂਲ ਖਰਚੀ ਕੀਤੀ ਜਾ ਰਹੀ ਹੈ। ਸੂਬੇ ਦੇ ਲੋਕ ਇਹਨਾਂ ਫਜ਼ੂਲ ਖਰਚਿਆਂ ਨੂੰ ਕਿਉਂ ਝੱਲਣ? ਉਹਨਾਂ ਕਿਹਾ ਕਿ ਆਮ ਆਦਮੀ ਕਲੀਨਿਕਾਂ ਤੇ 100 ਕਰੋੜ ਤੋਂ ਵੱਧ ਦਾ ਫਜ਼ੂਲ ਖਰਚਾ ਕੀਤਾ ਗਿਆ, ਜੋ ਕਿ ਮੁੱਖ ਮੰਤਰੀ ਤੋਂ ਵਸੂਲਿਆ ਜਾਣਾ ਚਾਹੀਦਾ। ਮਜੀਠੀਆ ਨੇ ਟਵੀਟ ਕਰਦਿਆਂ ਕਿਹਾ ਕਿ ਆਪ ਸਰਕਾਰ ਦੇ ਇਹਨਾਂ ਆਮ ਆਦਮੀ ਕਲੀਨਿਕਾਂ ਵਿੱਚ ਨਾ ਤਾਂ ਕੋਈ ਡਾਕਟਰ ਮੌਜੂਦ ਹੈ, ਨਾ ਪੈਰਾਮੈਡੀਕਲ ਸਟਾਫ ਤੇ ਨਾ ਹੀ ਦਵਾਈਆਂ ਮੁਹੱਈਆ ਨੇ। ਆਮ ਆਦਮੀ ਪਾਰਟੀ ਦੀ ਸਰਕਾਰ Punjab 'ਚ ਸਿਹਤ ਸਹੂਲਤਾਂ ਦੇਣ ਦੇ ਵਿੱਚ ਫੇਲ ਸਾਬਤ ਹੋਈ ਆ। ਇਹ ਗੱਲ ਅਸਲ ਦੇ ਵਿੱਚ ਕਿੱਥੋਂ ਛਿੜੀ? ਕਿਉਂਕਿ ਹੁਣ ਡਾਕਟਰ ਬਲਬੀਰ ਸਿੰਘ ਜਿਹੜੇ ਕਿ Punjab ਦੇ ਸਿਹਤ ਮੰਤਰੀ ਨੇ, ਉਹਨਾਂ ਨੇ ਪਿਛਲੇ ਦਿਨੀ ਖੁਦ ਇਹ ਗੱਲ ਕਬੂਲ ਕੀਤੀ ਆ ਕਿ ਕੇਂਦਰ ਦੇ ਫੰਡ ਜਲਦ ਜਾਰੀ ਹੋ ਜਾਣਗੇ, ਕਿਉਂਕਿ ਅਸੀਂ ਆਮ ਆਦਮੀ ਕਲੀਨਿਕਾਂ ਦੇ ਨਾਂ ਬਦਲ ਰਹੇ ਹਾਂ। Punjab ਦੇ ਵਿੱਚ ਅੱਧੋਂ ਵੱਧ ਆਮ ਆਦਮੀ ਕਲੀਨਿਕਾਂ ਦੇ ਨਾਂ ਬਦਲ ਦਿੱਤੇ ਜਾਣਗੇ, ਕਿਉਂਕਿ ਕੇਂਦਰ ਸਰਕਾਰ ਆਪਣੇ ਹਿੱਸੇ ਦਾ 60% ਪੈਸਾ ਇਸ ਕਰਕੇ ਰੋਕੀ ਬੈਠੀ ਹੈ ਕਿਉਂਕਿ ਪੈਸਾ ਕੇਂਦਰ ਦਾ ਤੇ ਨਾਂ ਆਮ ਆਦਮੀ ਦਾ। ਇਹ ਗੱਲ ਪਹਿਲਾਂ ਵੀ ਵਿਵਾਦਾਂ ਦੇ ਵਿੱਚ ਰਹੀ ਆ ਤੇ ਹੁਣ ਇਸ ਗੱਲ ਦੇ ਵਿੱਚ ਮੋੜ ਆ ਗਿਆ, ਕਿਉਂਕਿ Punjab ਦੀ ਸਰਕਾਰ ਨੂੰ ਮੁਹੱਲਾ ਕਲੀਨਿਕ ਜਿਵੇਂ ਦਿੱਲੀ ਦੀ ਤਰਜ਼ ਦੇ ਉੱਤੇ ਜਾਂ ਤਾਂ ਉਹ ਨਾਂ ਰੱਖਣੇ ਪੈਣਗੇ ਜਾਂ ਕੋਈ ਹੋਰ ਨਾਂ, ਪਰ ਆਮ ਆਦਮੀ ਕਲੀਨਿਕ ਦੇ ਨਾਂ ਬਦਲਣੇ ਪੈਣਗੇ। ਪਰ ਮਸ਼ਹੂਰੀਆਂ ਆਮ ਆਦਮੀ ਕਲੀਨਿਕ ਦੀਆਂ ਕੀਤੀਆਂ ਗਈਆਂ, ਪੈਸਾ Punjab ਦੇ ਲੋਕਾਂ ਦਾ ਬਰਬਾਦ ਹੋਇਆ। Punjab ਦੇ ਲੋਕਾਂ ਦਾ ਤਿਲ ਤਿਲ ਕਰਕੇ ਮਰਦਿਆਂ ਦਾ ਆਪਾਂ ਚਿਹਰਾ ਨਹੀਂ ਦੇਖਦੇ ਤੇ ਕਦੇ ਕੋਈ ਮਸ਼ਹੂਰੀ, ਕਦੇ ਕੋਈ ਮਸ਼ਹੂਰੀ, ਕਦੇ ਕੋਈ ਮਸ਼ਹੂਰੀ, ਇਹਦੇ ਉੱਤੇ ਪੈਸਾ ਕਿੰਨਾ ਬਰਬਾਦ ਹੋਇਆ। ਸੋ ਇਸ ਗੱਲ ਕਰਕੇ ਹੁਣ ਚਰਚਾ ਛਿੜੀ ਆ। ਉਸ ਤੋਂ ਅਗਲੀ ਗੱਲ ਇਹ ਹੈ ਬੜੀ ਮਹੱਤਵਪੂਰਨ ਕਿ ਧੁਆਂਖੀ ਹੋਈ ਧੁੰਦ ਤੋਂ ਪ੍ਰਭਾਵਿਤ ਦਿੱਲੀ ਦੇ ਵਿੱਚ ਕਈ ਉਡਾਣਾਂ ਨੂੰ ਵਾਪਸ ਮੋੜਨਾ ਪਿਆ। ਇਹ ਗੱਲ NRI ਭੈਣਾਂ ਵੀਰਾਂ ਵਾਸਤੇ ਬਹੁਤ ਲਾਜ਼ਮੀ ਆ, ਬੜੀ ਜ਼ਰੂਰੀ ਆ ਕਿ ਇਸ ਵੇਲੇ ਕਿਸ ਤਰੀਕੇ ਦੇ ਨਾਲ ਦਿੱਲੀ, Punjab, ਹਰਿਆਣਾ ਤੇ ਕਈ ਹੋਰ ਸੂਬਿਆਂ ਦੇ ਵਿੱਚ ਧੁਆਂਖੀ ਹੋਈ ਧੁੰਦ ਦੇ ਕਰਕੇ ਲੋਕਾਂ ਦਾ ਸਾਹ ਲੈਣਾ ਦੁੱਭਰ ਹੋਇਆ ਪਿਆ। ਹਵਾ ਦੇ ਪ੍ਰਦੂਸ਼ਣ ਦੀ ਮਾਰ ਝੱਲ ਰਹੀ ਰਾਜਧਾਨੀ ਦਿੱਲੀ Bharat ਦਾ ਸਭ ਤੋਂ ਵੱਧ ਤੇ ਦੁਨੀਆ ਦੇ ਵਿੱਚ ਦੂਜੇ ਨੰਬਰ ਦੇ ਉੱਤੇ ਪ੍ਰਦੂਸ਼ਿਤ ਸ਼ਹਿਰ ਬਣ ਗਿਆ। ਦਿੱਲੀ ਹੈ ਜਿਹੜੀ, ਇਹਦੀ ਧੁਆਂਖੀ ਧੁੰਦ ਨੇ ਬੁੱਧਵਾਰ ਨੂੰ ਹਵਾਈ ਸਫ਼ਰ ਨੂੰ ਬੇਹੱਦ ਪ੍ਰਭਾਵਿਤ ਕੀਤਾ। ਦਿੱਲੀ ਹਵਾਈ ਅੱਡੇ ਤੇ ਸਵੇਰੇ ਸਿਫਰ ਦ੍ਰਿਸ਼ਟਤਾ ਯਾਨੀ ਕਿ ਜ਼ੀਰੋ ਵਿਜ਼ੀਬਿਲਟੀ ਦੇ ਕਰਕੇ ਘੱਟੋ ਘੱਟ 7 ਉਡਾਣਾਂ ਨੂੰ ਮੋੜਨਾ ਪਿਆ ਤੇ ਕਈ ਉਡਾਣਾਂ ਦੇ ਵਿੱਚ ਦੇਰੀ ਹੋਈ ਹੈ, ਜਿਸ ਕਰਕੇ ਮੁਸਾਫਰਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਧੁਆਂਖੀ ਧੁੰਦ ਕਰਕੇ ਬਣੇ ਹਾਲਾਤ ਕਾਰਨ ਦਿੱਲੀ ਹਵਾਈ ਅੱਡੇ ਨੇ ਮੁਸਾਫਰਾਂ ਨੂੰ ਐਡਵਾਈਜ਼ਰੀ ਜਾਰੀ ਕਰਦਿਆਂ ਕਿਹਾ ਕਿ ਉਡਾਨ ਸੰਬੰਧੀ ਜਾਣਕਾਰੀ ਲਈ ਸੰਬੰਧਿਤ ਏਅਰਲਾਈਨ ਨਾਲ ਸੰਪਰਕ ਤੋਂ ਬਾਅਦ ਘਰੋਂ ਨਿਕਲਿਆ ਜਾਵੇ। ਹਾਸਲ ਜਾਣਕਾਰੀ ਦੇ ਮੁਤਾਬਕ ਖਰਾਬ ਮੌਸਮ ਦੇ ਕਰਕੇ ਸਵੇਰੇ 7 ਵਜੇ ਤੋਂ 6 ਉਡਾਣਾਂ ਨੂੰ ਜੈਪੁਰ ਤੇ 1 ਨੂੰ ਲਖਨਊ ਵੱਲ ਮੋੜ ਦਿੱਤਾ ਗਿਆ। ਇਸ ਤੋਂ ਪਹਿਲਾਂ ਭਾਰਤੀ ਮੌਸਮ ਵਿਭਾਗ ਨੇ ਇਹ ਗੱਲ ਕਹੀ ਹੈ ਕਿ ਸਵੇਰੇ 5:30 ਵਜੇ ਦੇ ਨੇੜੇ ਤੇੜੇ ਬਹੁਤ ਗਹਿਰਾ ਕੋਹਰਾ ਛਾਉਣ ਲੱਗਾ। ਦਿੱਲੀ ਹਵਾਈ ਅੱਡੇ ਤੇ ਸਵੇਰੇ 8:30 ਵਜੇ ਸਭ ਤੋਂ ਘੱਟ ਵਿਜ਼ੀਬਿਲਟੀ ਸੀ। ਦੱਸਣਾ ਬਣਦਾ ਕਿ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡਾ ਦੇਸ਼ ਦਾ ਸਭ ਤੋਂ ਵੱਧ ਮਸਰੂਫ ਅੱਡਾ ਤੇ ਇੱਥੋਂ ਹਰ ਰੋਜ਼ ਤਕਰੀਬਨ 1400 ਉਡਾਣਾਂ ਉਡਾਣ ਭਰਦੀਆਂ ਨੇ। ਧੁਆਖੀ ਧੁੰਦ ਦੇ ਕਰਕੇ ਇਸ ਵੇਲੇ ਲੋਕਾਂ ਦਾ ਜਿਉਣਾ ਦੁੱਭਰ ਹੋਇਆ ਪਿਆ। ਇੱਥੇ ਵੀ ਦੱਸਣਾ ਬਣਦਾ ਕਿ 2 ਦਿਨ ਪਹਿਲਾਂ ਜਦੋਂ ਲੁਧਿਆਣੇ ਦੇ ਵਿੱਚ ਇੱਕ ਕਾਨਫਰੰਸ ਦੇ ਵਿੱਚ ਪਹੁੰਚਣ ਦੇ ਲਈ ਉਪ ਰਾਸ਼ਟਰਪਤੀ ਦੇ ਹੈਲੀਕਾਪਟਰ ਨੇ ਇੱਥੇ ਲੈਂਡ ਕਰਨਾ ਸੀ, ਤਾਂ ਉਹਨਾਂ ਦਾ ਹੈਲੀਕਾਪਟਰ ਇਸ ਕਰਕੇ ਨਹੀਂ ਲੈਂਡ ਕਰ ਸਕਿਆ ਕਿਉਂਕਿ ਵਿਜ਼ੀਬਿਲਟੀ ਦੀ ਘਾਟ ਸੀ, ਕਿਉਂਕਿ ਧਰਤੀ ਦੇ ਉੱਤੇ ਕੁਝ ਦਿਸ ਨਹੀਂ ਸੀ ਰਿਹਾ। ਇਸ ਕਰਕੇ ਉਹ ਹੈਲੀਕਾਪਟਰ ਵਾਪਸ ਚਲਾ ਗਿਆ ਤੇ ਉਹ ਲੈਂਡਿੰਗ ਐਮਰਜੈਂਸੀ amritsar ਦੇ ਵਿੱਚ ਹੋਈ ਹੈ ਤੇ ਲੁਧਿਆਣੇ ਵਾਲੇ ਪ੍ਰੋਗਰਾਮ ਦੇ ਵਿੱਚ ਉਪ ਰਾਸ਼ਟਰਪਤੀ ਨਹੀਂ ਪਹੁੰਚ ਸਕੇ। ਯਾਨੀ ਕਿ Punjab, ਦਿੱਲੀ, ਹਰਿਆਣਾ ਤੇ ਹੋਰ ਵੱਖ-ਵੱਖ ਥਾਵਾਂ ਤੇ ਇਸ ਵੇਲੇ ਹਾਲਾਤ ਇੰਨੇ ਖਤਰਨਾਕ ਬਣੇ ਹੋਏ ਆ ਕਿ ਸਮਝ ਨਹੀਂ ਆਉਂਦੀ ਕਿ ਆਉਂਦੇ ਸਮੇਂ ਦੇ ਵਿੱਚ ਬਣੂਗਾ ਕੀ, ਸਮਝ ਨਹੀਂ ਆਉਂਦੀ ਕਿ ਆਉਂਦੇ ਸਮੇਂ ਦੇ ਵਿੱਚ Punjab ਦਾ, ਦਿੱਲੀ ਦਾ, ਦੇਸ਼ ਦਾ ਵਾਤਾਵਰਣ ਦੇ ਮਾਮਲੇ ਦੇ ਵਿੱਚ ਬਚਾਅ ਕਿਵੇਂ ਹੋਊਗਾ। ਉਸ ਤੋਂ ਅਗਲੀ ਗੱਲ ਇਹ ਆ ਕਿ ਲੰਘੇ ਕੱਲ ਕਾਂਗਰਸ ਦੇ ਕੋ ਇੰਚਾਰਜ ਅਲੋਕ ਮਹਿਤਾ ਹੋਰਾਂ ਨੇ ਇੱਕ ਗੱਲ ਕਹੀ ਆ। ਉਹ ਕਹਿੰਦੇ ਜੀ ਕਿ ਜਿਹੜੇ ਲੋਕ ਪਾਰਟੀ ਨੂੰ ਛੱਡ ਗਏ ਉਹਨਾਂ ਲੋਕਾਂ ਨੂੰ ਪਾਰਟੀ ਦੇ ਵਿੱਚ ਵਾਪਸ ਆਉਣ ਦੀ ਕੋਈ ਜ਼ਰੂਰਤ ਵੀ ਨਹੀਂ ਤੇ ਉਹ ਲੋਕ ਪਾਰਟੀ ਦੇ ਵਿੱਚ ਵਾਪਸ ਨਹੀਂ ਲਏ ਜਾਣਗੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਔਖੇ ਵੇਲੇ ਦੇ ਵਿੱਚ ਪਾਰਟੀ ਨੂੰ ਛੱਡ ਕੇ ਕਿਤੇ ਹੋਰ ਜਾਣ ਵਾਲੇ ਤੇ ਫਿਰ ਮੌਕੇ ਮੁਤਾਬਕ ਵਾਪਸ ਆਉਣ ਵਾਲੇ ਲੋਕਾਂ ਦੀ ਪਾਰਟੀ ਦੇ ਵਿੱਚ ਕੋਈ ਵੀ ਥਾਂ ਨਹੀਂ ਆ। ਅਸਲ ਦੇ ਵਿੱਚ ਉਹਨਾਂ ਦਾ ਇਹ ਬਿਆਨ ਸਿੱਧਾ ਸਿੱਧਾ ਦਲਬੀਰ ਗੋਲਡੀ ਨਾਲ ਜਾ ਜੁੜਦਾ। ਦਲਬੀਰ ਗੋਲਡੀ ਨੇ ਆਪਾਂ ਜਾਣਦੇ ਹਾਂ ਕੁਝ ਕੁ ਹਫ਼ਤੇ ਪਹਿਲਾਂ ਕਾਂਗਰਸ ਦੇ ਵਿੱਚ ਆਉਣ ਦੇ ਲਈ ਔਲਣਾ ਸ਼ੁਰੂ ਕੀਤਾ। ਕੁਝ ਮਹੀਨੇ ਪਹਿਲਾਂ ਉਹ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਗਏ। ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਕੁਝ ਬਣਿਆ ਨਹੀਂ ਤਾਂ ਉਹ ਵਾਪਸ ਹੁਣ ਕਾਂਗਰਸ ਦੇ ਵਿੱਚ ਆਉਣਾ ਚਾਹੁੰਦੇ ਆ। ਉਹਨਾਂ ਨੇ ਹੁਣ ਇਹ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਆ ਕਿ ਮੇਰੀ ਬਹੁਤ ਵੱਡੀ ਗਲਤੀ ਸੀ ਕਿ ਮੈਂ ਪਾਰਟੀ ਛੱਡ ਕੇ ਗਿਆ, ਪਰ ਪ੍ਰਤਾਪ ਸਿੰਘ ਬਾਜਵਾ ਨੇ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਸੀ ਕਿ ਲੋੜ ਨਹੀਂ ਹੁਣ ਵਾਪਸ ਆਉਣ ਦੀ, ਤੁਸੀਂ ਜਿੱਥੇ ਹੋ ਉੱਥੇ ਰਹੋ। ਇਸ ਦੇ ਬਾਵਜੂਦ ਦਲਬੀਰ ਗੋਲਡੀ ਅੱਜਕੱਲ੍ਹ ਅੰਮ੍ਰਿਤਾ ਵੜਿੰਗ ਦੇ ਪੱਖ ਦੇ ਵਿੱਚ ਗਿੱਦੜਬਾਹਾ ਵਿੱਚ ਪ੍ਰਚਾਰ ਕਰਦੇ ਦੇਖੇ ਜਾ ਰਹੇ ਆ। ਤੇ ਉਧਰੋਂ ਹੁਣ ਕਾਂਗਰਸ ਦੇ ਕੋ ਇੰਚਾਰਜ ਅਲੋਕ ਹੋਰਾਂ ਦਾ ਬਿਆਨ ਆਇਆ ਕਿ ਭਾਈ ਪਾਰਟੀ ਦੇ ਵਿੱਚ ਨਹੀਂ ਲਏ ਜਾਣਗੇ ਉਹ ਲੋਕ ਜਿਹੜੇ ਪਾਰਟੀ ਨੂੰ ਛੱਡ ਗਏ। ਕੀ ਦਲਬੀਰ ਗੋਲਡੀ Punjab ਦੇ ਵਿੱਚ ਸਰਗਰਮ ਸਿਆਸਤ ਨਹੀਂ ਕਰ ਸਕੂ? ਕੀ ਦਲਬੀਰ ਗੋਲਡੀ Punjab ਦੇ ਵਿੱਚ ਕਾਂਗਰਸ ਦੇ ਵਿੱਚ ਮੁੜ ਕੇ ਨਹੀਂ ਆ ਸਕੂ? ਇਹ ਲੋਕਾਂ ਦੇ ਮਨਾਂ ਵਿੱਚ ਸਵਾਲ ਪੈਦਾ ਹੋ ਸਕਦਾ। ਮੈਨੂੰ ਜ਼ਾਤੀ ਤੌਰ ਤੇ ਲੱਗਦਾ ਕਿ ਵਾਪਸੀ ਉਹਨਾਂ ਦੀ ਹੋ ਜਾਣੀ ਆ, ਕਿਉਂਕਿ ਬਹੁਤ ਸਾਰੇ ਕਾਂਗਰਸੀ ਵਿਧਾਨ ਸਭਾ ਚੋਣਾਂ ਤੋਂ ਬਾਅਦ ਤੇ ਪਹਿਲਾਂ ਵੀ ਬੀਜੇਪੀ ਵੱਲ ਗਏ ਸੀ।
ਤੇ ਉਹਨਾਂ ਦੇ ਵਿੱਚੋਂ ਕਈ ਵਾਪਸ ਵੀ ਆ ਗਏ ਆ। ਪਾਰਟੀਆਂ ਛੱਡ ਕੇ ਜਾਣਾ ਤੇ ਵਾਪਸ ਆ ਜਾਣਾ, ਇਹ ਸਾਡੇ ਦੇਸ਼ ਦੇ ਲੋਕਾਂ ਦੇ ਲਈ ਅੱਜਕੱਲ੍ਹ ਆਮ ਗੱਲ ਹੋਈ ਪਈ ਆ। ਸਾਡੇ ਦੇਸ਼ ਦੇ ਲੋਕਾਂ ਦੇ ਲਈ ਇਹ ਬੜੀ ਹੈਰਾਨੀਜਨਕ ਗੱਲ ਹੋਈ ਪਈ ਆ ਕਿ ਆਹ ਵੀ ਕਰਤਾ, ਉਹ ਵੀ ਕਰਤਾ, ਐਂ ਵੀ ਕਰਤਾ। ਪਰ ਦੇਖਦੇ ਕੀ ਬਣਦਾ। ਦਲਬੀਰ ਗੋਲਡੀ ਇਸ ਵੇਲੇ ਕਈ ਤਰ੍ਹਾਂ ਦੇ ਦੌਰ ਦੇ ਵਿੱਚੋਂ ਨਿਕਲ ਰਹੇ ਆ। ਦਲਬੀਰ ਗੋਲਡੀ ਇਸ ਵੇਲੇ ਕਈ ਪ੍ਰਸਥਿਤੀਆਂ ਵਿੱਚੋਂ ਨਿਕਲ ਰਹੇ ਆ। ਉਹਨਾਂ ਦੀ ਇਮੇਜ ਬਹੁਤ ਖਰਾਬ ਹੋਈ ਆ ਕਿ ਉਹਨਾਂ ਨੇ ਕਾਹਲੀ ਕਾਹਲੀ ਕਿਸ ਤਰੀਕੇ ਨਾਲ ਪਾਰਟੀ ਬਦਲੀ ਤੇ ਹੁਣ ਜਦੋਂ ਲੱਗਦਾ ਕਿ ਉਧਰਲੇ ਪਾਸੇ ਕੁਝ ਨਹੀਂ ਵੱਟਿਆ ਜਾਣਾ ਤੇ ਉਹ ਮੁੜ ਕੇ ਪਹਿਲਾਂ ਵਾਲੇ ਘਰ ਦੇ ਵਿੱਚ ਆਉਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਹੁਣ ਆਉਣ ਦੇ ਵਿੱਚ ਵੱਡੀਆਂ ਦਿੱਕਤਾਂ ਦਾ ਸਾਹਮਣਾ ਸ਼ਾਇਦ ਕਰਨਾ ਪਵੇ। ਤੇ ਜਾਂਦੇ ਜਾਂਦੇ Punjab ਦੇ ਮੌਸਮ ਦੀ ਹਾਲ ਬਿਆਨੀ ਕਰ ਲਈਏ। Punjab ਦੇ ਵਿੱਚ ਮੌਸਮ ਸਥਿਰ ਆ, Punjab ਦੇ ਵਿੱਚ ਮੌਸਮ ਠੀਕ ਆ। Punjab ਦੇ ਵਿੱਚ ਮੌਸਮ ਆ ਜਿਹੜਾ ਉਹ ਇਸ ਵੇਲੇ ਧੁੰਦ, ਧੂਏ ਤੇ ਪ੍ਰਦੂਸ਼ਣ ਵਾਲਾ ਤੇ Punjab ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਹਾਲ ਦੀ ਘੜੀ ਕੋਈ ਨਹੀਂ। ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਆ ਕਿ ਰਾਤਾਂ ਲਗਾਤਾਰ ਠੰਡੀਆਂ ਹੋਈ ਜਾਣੀਆਂ ਤੇ ਦਿਨ ਦੇ ਵੇਲੇ ਲੋਕ ਸੈਰ ਕਰਨ ਤੋਂ ਵੀ ਗੁਰੇਜ਼ ਕਰਨ। ਬੱਚੇ ਤੇ ਬਜ਼ੁਰਗ ਆਪਣੀ ਸਿਹਤ ਦਾ ਖਾਸ ਖਿਆਲ ਰੱਖਣ। NRI ਭੈਣਾਂ ਵੀਰ ਆਉਣ ਵੇਲੇ Punjab ਦੇ ਵਿੱਚ ਆਪਣੀ ਸਿਹਤ ਦਾ ਖਾਸ ਖਿਆਲ ਰੱਖਣ, ਕਿਉਂਕਿ ਇਸ ਵੇਲੇ ਸਾਹ ਲੈਣ ਦੇ ਵਿੱਚ ਦਿੱਕਤਾਂ, ਪ੍ਰਦੂਸ਼ਣ ਦੀ ਭਰਮਾਰ, ਫੇਫੜਿਆਂ ਦੇ ਰੋਗ, ਜ਼ੁਕਾਮ, ਬੁਖਾਰ, ਦਿਲ ਦੇ ਰੋਗੀਆਂ ਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ। ਸੋ ਜਾਣਕਾਰੀਆਂ ਕਈ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਕੱਲ੍ਹ ਨੂੰ ਇਸੇ ਵੇਲੇ Punjab ਦੀਆਂ ਤੇ ਦੇਸ਼ ਦੁਨੀਆ ਦੀਆਂ ਕੁਝ ਹੋਰ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਸਾਰੇ ਹੀ ਭੈਣਾਂ ਵੀਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ।